ਖੰਨਾ ਨੇੜਲੇ ਪਿੰਡ ਸੀਹਾਂ ਦੋ ਦਾ ਇੱਕ ਬੱਚਾ ਭਵਕੀਰਤ ਸਿੰਘ, ਜਿਸ ਦੀ ਉਮਰ 7 ਸਾਲ ਤੇ ਪਹਿਲੀ ਜਮਾਤ ਦਾ ਵਿਦਿਆਰਥੀ ਸੀ, ਉਸ ਨੂੰ ਅਗਵਾਕਾਰਾਂ ਦੇ ਵੱਲੋਂ ਚੁੱਕ ਲਿਆ ਗਿਆ ਸੀ ਪਿੰਡ ਦੇ ਵਿੱਚੋਂ ਅਤੇ ਇਸ ਮਾਮਲੇ 'ਚ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਬੱਚੇ ਨੂੰ ਪੁਲਿਸ ਨੇ ਬਰਾਮਦ ਕਰ ਲਿਆ ਤੇ ਐਨਕਾਊਂਟਰ ਕਰਕੇ ਅਗਵਾਕਾਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪਟਿਆਲਾ ਨੇੜਲੇ ਪਿੰਡ ਮੰਡੌਰ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇਹ ਗ੍ਰਿਫਤਾਰੀ ਐਨਕਾਊਂਟਰ ਕਰਕੇ ਪੁਲਿਸ ਦੇ ਵੱਲੋਂ ਕੀਤੀ ਗਈ ਹੈ ਤੇ ਬੱਚੇ ਨੂੰ ਆਪਣੇ ਕਬਜ਼ੇ ਦੇ ਵਿੱਚ ਪੁਲਿਸ ਦੇ ਵੱਲੋਂ ਲੈ ਲਿਆ ਗਿਆ ਹੈ। ਕੱਲ ਇਸ ਬੱਚੇ ਦੀ ਹੈ ਜਿਹੜੀ ਕਿਡਨੈਪਿੰਗ ਹੁੰਦੀ ਹੈ ਪਿੰਡ ਦੇ ਵਿੱਚੋਂ ਅਤੇ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਮੁਸਤੈਦੀ ਦੇ ਨਾਲ ਕੰਮ ਕਰਦਿਆਂ ਇਸ ਬੱਚੇ ਨੂੰ ਜਿੱਥੇ ਬਰਾਮਦ ਕੀਤਾ, ਉੱਥੇ ਹੀ ਗ੍ਰਿਫਤਾਰੀ ਅਗਵਾਕਾਰਾਂ ਦੀ ਕਰ ਲਈ ਗਈ ਹੈ। ਪੂਰੇ ਮਾਮਲੇ ਨੂੰ ਪੁਲਿਸ ਨੇ ਕਿਵੇਂ ਟਰੇਸ ਕੀਤਾ ਹੈ, ਇਸ 'ਚ ਕੀ ਕੁਝ ਸਾਹਮਣੇ ਆਵੇਗਾ, ਹਜੇ ਜਾਣਕਾਰੀ ਪੁਲਿਸ ਨੇ ਸਾਂਝੀ ਨਹੀਂ ਕੀਤੀ ਹੈ, ਪਰ ਇਹ ਸ਼ੁਰੂਆਤੀ ਖਬਰ ਮਿਲ ਰਹੀ ਹੈ ਕਿ ਬੱਚੇ ਨੂੰ ਪੁਲਿਸ ਦੇ ਵੱਲੋਂ ਬਰਾਮਦ ਕਰ ਲਿਆ ਗਿਆ ਹੈ, ਅਗਵਾਕਾਰਾਂ ਦੇ ਕਬਜ਼ੇ 'ਚੋਂ ਛੁਡਵਾ ਲਿਆ ਗਿਆ ਤੇ ਇਹਨਾਂ ਦਾ ਐਨਕਾਊਂਟਰ ਕਰਕੇ ਗ੍ਰਿਫਤਾਰੀ ਕੀਤੀ ਗਈ ਹੈ। ਤਾਂ ਕੱਲ ਇਸ ਬੱਚੇ ਨੂੰ ਅਗਵਾ ਕੀਤਾ ਗਿਆ ਸੀ ਪਿੰਡ ਦੇ ਵਿੱਚੋਂ, ਸੀਹਾਂ ਦੋਧ ਪਿੰਡ ਦਾ ਬੱਚਾ ਜਿਸ ਦਾ ਨਾਮ ਭਵਕੀਰਤ ਸਿੰਘ ਹੈ। ਇਸ ਮਾਮਲੇ 'ਚ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ।